Sat Shree Akal ਜੀ, ਮੈਂ ਰਾਜਦੀਪ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਬਹੁਤ ਜ਼ਿਆਦਾ ਸੋਹਣੀਆਂ ਆਪਾਂ ਨਾਲ ਫੁਲਕਾਰੀਆਂ ਲੈ ਕੇ ਆਏ ਹਾਂ। ਸਾਰਾ ਹੱਥ ਦਾ ਕੰਮ ਕੀਤਾ ਹੋਇਆ ਤੇ ਆਪਾਂ ਕਰਵਾ ਚੌਥ special ਇਹ ਵਾਲੇ ਸੂਟ ਲੈ ਕੇ ਆਏ ਹਾਂ ਜੀ। ਜਿਨ੍ਹਾਂ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਨੇ ਤਾਂ ਫਟਾਫਟ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣੀ ਪਸੰਦ ਦੇ ਅਨੁਸਾਰ ਰੈਡੀ ਕਰਵਾ ਸਕਦੇ ਹੋ ਜੀ। ਜਿਹੜੇ ਅੱਜ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਸਾਰੇ ਕਸਟਮਰ ਦੇ ਸੂਟ ਨੇ ਤੇ ਉਹਨਾਂ ਨੇ ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਕਰਵਾਏ ਨੇ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣੇ ਤੁਹਾਨੂੰ ਸੋਹਣੇ ਸੋਹਣੇ ਸੂਟ। ਅੱਜ ਆਪਾਂ ਤੁਹਾਨੂੰ ਪਹਿਲਾਂ ਦਿਖਾਵਾਂਗੇ ਜੀ ਫੁਲਕਾਰੀਆਂ। ਬਹੁਤ ਜ਼ਿਆਦਾ ਸੋਹਣੀਆਂ ਆਪਣੇ ਫੁਲਕਾਰੀਆਂ ਰੈਡੀ ਕੀਤੀਆਂ ਨੇ। ਸਾਰਾ ਹੱਥ ਦਾ ਕੰਮ ਰਹੂਗਾ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਕੰਮ ਹੈ ਤੇ ਚਨੌਨ ਦਾ ਸਟੱਫ ਰਹੂਗਾ। ਜਿਹੜਾ ਵੀ ਆਪਾਂ ਦੁਪੱਟੇ ਦੇ ਉੱਤੇ ਸਟੱਫ ਲਾਇਆ ਹੋਇਆ, ਸਾਰਾ ਚਨੌਨ ਦਾ ਸਟੱਫ ਰਹੂਗਾ ਜੀ। ਸੈਂਟਰ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਫਲਾਵਰ ਆਊਗਾ ਤੇ ਨਾਲ ਛੋਟੀ ਬੂਟੀ ਦਾ ਕੰਮ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਫੁਲਕਾਰੀ ਰੈਡੀ ਕੀਤੀ ਹੈ ਆਪਾਂ ਨੇ। ਫੋਰ ਸਾਈਡ ਇਹ ਵਾਲਾ ਕੰਮ ਆਏਗਾ ਜੀ ਫੁਲਕਾਰੀ ਦੇ ਉੱਤੇ, ਸੋਹਣਾ ਕੰਮ ਆਊਗਾ ਤੇ ਇਹ ਵਾਲੇ ਬਣੇ ਹੋਏ ਨੇ ਬਹੁਤ ਜ਼ਿਆਦਾ ਸੋਹਣੇ ਕੋਰਨਰ, ਤੁਸੀਂ ਚੈੱਕ ਕਰ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਸਾਰੀ ਹੈਂਡ ਵਰਕ ਦਾ ਕੰਮ ਰਹੂਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਤੇ ਫਿਨਿਸ਼ਿੰਗ ਤੇ ਕੰਮ ਹੈ। ਤੁਸੀਂ ਇਹਨੂੰ ਕਿਸੇ ਵੀ ਸਟੱਫ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਜੇ ਤੁਹਾਡੇ ਕੋਲ ਟਾਈਮ ਘੱਟ ਆ ਤਾਂ ਆਪਾਂ ਤੁਹਾਨੂੰ ਪਿਕਸ ਭੇਜ ਦਾਂਗੇ। ਜਿਹੜੀਆਂ ਵੀ ਆਪਣੇ ਕੋਲ ਫੁਲਕਾਰੀਆਂ ਰੈਡੀ ਪਈਆਂ ਨੇ, ਤੁਸੀਂ ਉਹ ਵਾਲੀਆਂ ਫੁਲਕਾਰੀਆਂ ਵੀ ਪਰਚੇਜ਼ ਕਰ ਸਕਦੇ ਹੋ ਜੀ। ਤੇ ਆਪਾਂ ਨੇ ਨਾਲ ਟਿਸ਼ੂ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਬਹੁਤ ਜ਼ਿਆਦਾ ਸੋਹਣੀ ਤੇ ਨਾਲ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਆਊਗਾ ਜੀ ਮਜੰਟਾ ਕਲਰ ਦੇ ਵਿੱਚ। ਬਹੁਤ ਜ਼ਿਆਦਾ ਸੋਹਣੀ ਫੁਲਕਾਰੀ ਰੈਡੀ ਹੋਈ ਹੈ। ਜਿਹੜੇ ਵਾਲੀ ਫੁਲਕਾਰੀ ਤੁਹਾਨੂੰ ਚਾਹੀਦੀ ਹੈ ਤਾਂ ਆਪਾਂ ਤੁਹਾਨੂੰ ਦੇ ਦਾਂਗੇ ਜੀ। ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਚਨੌਨ ਦੇ ਸਟੱਫ ਦੇ ਉੱਤੇ ਰੈਡੀ ਹੁੰਦੀਆਂ ਨੇ ਜੀ ਇਹ ਫੁਲਕਾਰੀਆਂ ਸਾਰੀਆਂ। ਜੇ ਤੁਸੀਂ ਕਿਸੇ ਹੋਰ ਸਟੱਫ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਟਾਈਮ ਲੱਗ ਜਾਏਗਾ ਜੀ। ਫੁਲਕਾਰੀ ਨੂੰ 3 ਤੋਂ 4 ਮਹੀਨੇ ਲੱਗ ਜਾਂਦੇ ਨੇ ਰੈਡੀ ਹੋਣ ਦੇ ਵਿੱਚ, ਕਿਉਂਕਿ ਸਾਰਾ ਹੱਥ ਦਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਕੰਮ ਕਰਕੇ ਦਵਾਂਗੇ, ਚਾਹੇ ਟਾਈਮ ਵੱਧ ਲੱਗ ਜੇ ਵਿੱਚ। ਜੇ ਟਾਈਮ ਵੱਧ ਲੱਗ ਜੇ ਤਾਂ ਆਪਾਂ ਪੂਰਾ ਵਧੀਆ ਕੰਮ ਕਰਕੇ ਦਿੰਦੇ ਆਪਾਂ ਸਾਰਾ। ਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਊਗਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਰਹੂਗਾ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣਾ ਬੈਕ ਸਾਈਡ ਦੇ ਉੱਤੇ ਵੀ ਪੂਰੀ ਫਿਨਿਸ਼ਿੰਗ ਤੇ ਕੰਮ ਆਏਗਾ ਤੇ ਨਾਲ ਟਿਸ਼ੂ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਨਾਲ ਆਪਣੇ ਛੋਟੀ ਬੂਟੀ ਸਾਰੀ ਫੁਲਕਾਰੀ ਦੇ ਵਿੱਚ ਆਏਗੀ ਜੀ। ਤੇ ਨਾਲ ਆਏਗਾ ਜੀ ਬਾਰਡਰ। ਬਾਰਡਰ ਤੁਸੀਂ ਚੈੱਕ ਕਰ ਸਕਦੇ ਹੋ, ਫੋਰ ਸਾਈਡ ਬਹੁਤ ਜ਼ਿਆਦਾ ਸੋਹਣਾ ਬਾਰਡਰ ਆਏਗਾ। ਬਹੁਤ ਜ਼ਿਆਦਾ ਸੋਹਣੀਆਂ ਫੁਲਕਾਰੀਆਂ ਨੇ ਤੇ ਐਨ ਖੁੱਲੀਆਂ ਡੁੱਲੀਆਂ ਫੁਲਕਾਰੀਆਂ ਰਹਿਣਗੀਆਂ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਰੈੱਡ ਮਹਿਰੂਨ ਜੇ ਕਲਰ ਦੇ ਵਿੱਚ ਆਏਗੀ ਜੀ ਇਹ ਫੁਲਕਾਰੀ। ਜੇ ਤੁਹਾਨੂੰ ਤੁਸੀਂ ਇਹ ਵਾਲੇ ਡਿਜ਼ਾਈਨ ਦੇ ਵਿੱਚ ਫੁਲਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਵਾਲੇ ਡਿਜ਼ਾਈਨ ਦੇ ਵਿੱਚ ਲੈ ਸਕਦੇ ਹੋ ਜੇ ਤੁਹਾਨੂੰ ਇਹ ਵਾਲਾ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਇਹ ਵਾਲੇ ਡਿਜ਼ਾਈਨ ਦੇ ਵਿੱਚ ਵੀ ਫੁਲਕਾਰੀਆਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਜੇ ਤੁਸੀਂ ਰੈਡੀ ਹੋਈਆਂ ਹੋਈਆਂ ਲੈਣੀਆਂ ਨੇ ਤਾਂ ਆਪਾਂ ਤੁਹਾਨੂੰ ਦੇ ਦਾਂਗੇ ਜੀ। ਆਪਾਂ ਜਿਹੜੀ ਵੀ ਫਿਨਿਸ਼ਿੰਗ ਕਰਦੇ ਆ, ਉਹ ਆਪਾਂ ਬਾਅਦ ਦੇ ਵਿੱਚ ਹੀ ਕਰਦੇ ਆ, ਜਦੋਂ ਆਪਣੀਆਂ ਫੁਲਕਾਰੀ ਵਗੈਰਾ ਸੇਲ ਹੋ ਜਾਂਦੀਆਂ ਨੇ। ਕਈ ਕਸਟਮਰ ਆਪਣੇ ਤੋਂ ਫਿਨਿਸ਼ਿੰਗ ਨਹੀਂ ਕਰਵਾਉਂਦੇ, ਉਹ ਇੱਦਾਂ ਹੀ ਫੁਲਕਾਰੀਆਂ ਆਪਣੇ ਤੋਂ ਬਾਈ ਕਰ ਲੈਂਦੇ ਨੇ ਜੀ। ਨੈਕਸਟ ਆਏਗਾ ਜੀ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਕੀਤਾ ਆਪਾਂ ਹੈਂਡ ਵਰਕ ਦੇ ਵਿੱਚ ਤੇ ਡਬਲ ਟੋਨ ਵਾਲੀ ਸਿਲਕ ਰਹੇਗੀ, ਵੱਡੇ ਪਨੇ ਦੀ ਸਿਲਕ ਰਹੇਗੀ ਜੀ ਡਬਲ ਟੋਨ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਪਰਪਲ ਕਲਰ ਦਾ ਸੂਟ ਰਹੇਗਾ। ਤੇ ਬਹੁਤ ਜ਼ਿਆਦਾ ਸੋਹਣਾ ਪਰਪਲ ਕਲਰ ਦਾ ਸੂਟ ਰਹੂਗਾ। ਇਹਨਾਂ ਨੇ ਕਰਵਾ ਚੌਥ ਦੇ ਉੱਤੇ ਵਾਲੇ ਸੂਟ ਰੈਡੀ ਕਰਵਾਏ ਨੇ। ਤੁਸੀਂ ਵੀ ਸਾਡੇ ਤੋਂ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਜੀ ਹੈਂਡ ਵਰਕ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ। ਪੂਰੀ ਫਿਨਿਸ਼ਿੰਗ ਤੇ ਕੰਮ ਹੈ ਤੇ ਸਾਰੀ ਸ਼ਰਟ ਦੇ ਵਿੱਚ ਆਪਾਂ ਸੀਪੀ ਵਰਕ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਜੀ ਬਾਜੂ ਦੇ ਉੱਤੇ। ਇਹ ਵਾਲੇ ਕਸਟਮਰ ਨੇ ਆਪਾਂ ਨੂੰ ਪਿਕ ਭੇਜੀ ਸੀ, ਆਪਾਂ ਸੇਮ ਕੰਮ ਕਰਕੇ ਦਿੱਤਾ ਹੈ ਜੀ। ਤੇ ਨਾਲ ਆਪਾਂ ਨੇ ਬਹੁਤ ਜ਼ਿਆਦਾ ਸੋਹਣਾ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕੀਤਾ। ਲੈਸ ਦੀ ਫਿਨਿਸ਼ਿੰਗ ਨਾਲ ਬਹੁਤ ਜ਼ਿਆਦਾ ਸੋਹਣੀ ਦਿੱਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਐਦਾਂ ਦੀ ਲੁੱਕ ਆ ਰਹੀ ਹੈ ਸਾਰੇ ਸੂਟ ਦੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਇਹਨੂੰ ਸਕਰੀਨਸ਼ਾਟ ਲੈ ਸਕਦੇ ਹੋ ਤੇ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਰੈਡੀ ਕਰਵਾ ਸਕਦੇ ਹੋ ਜੀ। ਹੋਗਾ ਜੀ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਆਪਾਂ ਸੇਮ ਕੰਮ ਕੀਤਾ ਹੈ ਜੀ ਦੋ ਸੂਟਾਂ ਦੇ ਉੱਤੇ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਰਹੂਗਾ ਜੀ। ਬਹੁਤ ਜ਼ਿਆਦਾ ਸੋਹਣੇ ਕਲਰ ਰੈਡੀ ਕਰਵਾਏ ਨੇ ਵਾਲੇ ਸੂਟਾਂ ਦੇ ਸਾਰੇ, ਤੁਸੀਂ ਚੈੱਕ ਕਰ ਸਕਦੇ ਹੋ। ਕਾਫੀ ਮਹਿਰੂਨ ਜਿਹਾ ਕਲਰ ਰਹੂਗਾ ਜੀ, ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਹੈਂਡ ਵਰਕ ਦਾ ਕੰਮ ਰੈਡੀ ਕੀਤਾ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਸੈਂਟਰ ਪੈਨਲ ਦਿੱਤੇ ਹੋਏ ਨੇ ਤੇ ਨਾਲ ਛੋਟੀ ਬੁੱਟੀ ਦਿੱਤੀ ਹੋਈ ਹੈ ਜੀ। ਤੇ ਸਟੱਫ ਰਹੂਗਾ ਜੀ ਔਰਗੰਜ਼ਾ ਦਾ, ਪਿਓਰ ਔਰਗੰਜ਼ਾ ਦਾ ਸਟੱਫ ਰਹੂਗਾ ਤੇ ਨਾਲ ਆਪਾਂ ਨੇ ਛੋਟੀ ਬੁੱਟੀ ਦਿੱਤੀ ਹੋਈ ਹੈ ਤੇ ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹ ਵਾਲਾ ਆਏਗਾ ਜੀ ਬਾਜੂ ਦੇ ਉੱਤੇ ਕੰਮ ਤੇ ਇਹ ਆਏਗਾ ਦੂਜੀ ਬਾਜੂ ਦੇ ਉੱਤੇ ਕੰਮ ਤੇ ਬਹੁਤ ਜ਼ਿਆਦਾ ਸੋਹਣੀ ਨਾਲ ਆਪਾਂ ਨੇ ਇਹਦੇ ਤੇ ਬਾਟਮ ਰੱਖੀ ਹੋਈ ਆ ਕੀਵੀ ਸਿਲਕ ਦੇ ਵਿੱਚ ਤੇ ਇਹਦੇ ਨਾਲ ਆਪਾਂ ਨੇ ਬਹੁਤ ਜ਼ਿਆਦਾ ਸੋਹਣਾ ਪਿਓਰ ਦਾ ਹੀ ਦੁਪੱਟਾ ਰੱਖਿਆ ਹੋਇਆ ਔਰਗੰਜ਼ਾ ਦਾ ਤੇ ਆਪਾਂ ਨੇ ਨਾਲ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਔਰਗੰਜ਼ਾ ਦਾ ਦੁਪੱਟਾ ਰਹੂਗਾ। ਦੁਪੱਟੇ ਤੁਹਾਨੂੰ ਪੂਰੇ 2.5 ਮੀਟਰ ਦੇ ਐਨ ਖੁੱਲੇ ਡੁੱਲੇ ਮਿਲਣਗੇ ਜੀ। ਜਿਹੜਾ ਵੀ ਆਪਾਂ ਤੁਹਾਨੂੰ ਸਟੱਫ ਦਵਾਂਗੇ, ਪੂਰਾ ਵਧੀਆ ਦਵਾਂਗੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੋਏ ਨੇ ਅੱਜ ਆਪਣੇ ਕੋਲ ਸਾਰੇ। ਤੇ ਐਦਾਂ ਦੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਇਹਨੂੰ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹਦੇ ਵਿੱਚ ਆਪਣੇ ਇਹ ਸੇਮ ਡਿਜ਼ਾਈਨ ਦੇ ਵਿੱਚ ਆਪਣੇ ਇੱਕ ਸੂਟ ਹੋਰ ਰੈਡੀ ਕੀਤਾ, ਜਿਹੜਾ ਵੀ ਤੁਹਾਨੂੰ ਕਲਰ ਸੋਹਣਾ ਲੱਗਦਾ ਤੁਸੀਂ ਰੈਡੀ ਕਰਵਾ ਸਕਦੇ ਹੋ।
ਤੇ ਸਟੱਫ ਸੇਮ ਰਹੇਗਾ ਜੀ, ਪਿਓਰ ਔਰਗੰਜ਼ਾ ਦਾ ਹੀ ਸਟੱਫ ਰਹੂਗਾ ਸਾਰਾ, ਤੇ ਬਸ ਕਲਰ ਦਾ ਹੀ ਫਰਕ ਹੈ। ਤੇ ਬਹੁਤ ਜ਼ਿਆਦਾ ਇਹ ਵਾਲੇ ਕਲਰ ਤੇ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ ਕੰਮ ਕੀਤਾ ਹੋਇਆ। ਦੋਨੋਂ ਹੀ ਕਲਰ ਬਹੁਤ ਜ਼ਿਆਦਾ ਸੋਹਣੇ ਨੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਕਲਰ ਰਹਿਣਗੇ ਜੀ। ਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ, ਘੇਰੇ ਤੋਂ ਲੈ ਕੇ ਬਹੁਤ ਜ਼ਿਆਦਾ ਸੋਹਣਾ ਘੇਰੇ ਤੇ ਕੰਮ ਆਏਗਾ ਜੀ। ਤੇ ਬਹੁਤ ਜ਼ਿਆਦਾ ਸੋਹਣੇ ਨਾਲ ਸੈਂਟਰ ਪੈਨਲ ਦਿੱਤੇ ਹੋਏ ਨੇ, ਸੇਮ ਕੰਮ ਕੀਤਾ ਹੋਇਆ, ਤੇ ਨਾਲ ਬਹੁਤ ਜ਼ਿਆਦਾ ਸੋਹਣੀਆਂ ਬਾਜੂ ਦਿੱਤੀਆਂ ਹੋਈਆਂ ਨੇ ਜੀ। ਤੇ ਨਾਲ ਬਹੁਤ ਜ਼ਿਆਦਾ ਸੋਹਣੀਆਂ ਬਾਜੂ ਦਿੱਤੀਆਂ ਹੋਈਆਂ ਨੇ। ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ ਫਿਨਿਸ਼ਿੰਗ। ਤੁਹਾਨੂੰ ਪੂਰਾ ਵਧੀਆ ਕੰਮ ਕਰਕੇ ਦਵਾਂਗੇ, ਜਿਹੜਾ ਵੀ ਆਪਾਂ ਸਟੱਫ ਦਵਾਂਗੇ ਪੂਰਾ ਵਧੀਆ ਦਵਾਂਗੇ ਜੀ। ਤੇ ਇਹਦੇ ਨਾਲ ਵੀ ਆਪਾਂ ਫੁੱਲ ਪਿਓਰ ਦਾ ਦੁਪੱਟਾ ਰੱਖਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਸੇਮ ਹੀ ਆਪਾਂ ਨੇ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਉਹਨਾਂ ਨੇ ਸੇਮ ਸੂਟ ਰੈਡੀ ਕਰਨ ਨੂੰ ਕਿਹਾ ਸੀ, ਆਪਾਂ ਸੇਮ ਕਰਕੇ ਦਿੱਤੇ ਨੇ ਜੀ। ਜਿੱਦਾਂ ਹੀ ਆਪਾਂ ਨੂੰ ਕਸਟਮਰ ਨੇ ਕਿਹਾ ਸੀ, ਆਪਾਂ ਸੇਮ ਕੰਮ ਕਰਕੇ ਦਿੱਤਾ ਹੈ ਜੀ। ਜੇ ਤੁਸੀਂ ਵੀ ਸੇਮ ਸੇਮ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਆਰਡਰ ਦੇ ਸਕਦੇ ਹੋ ਜੀ। ਤੇ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਇਹਨੂੰ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat Shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.